ਇੱਕ ਬੜਾ ਸੋਹਣਾ ਫੈਜ਼ਲ ਜੱਟ, ਫੈਜ਼ਲ ਜੱਟ, ਫੈਜ਼ਲ ਜੱਟ ਕੇ ਕੁਕਿੰਗ ਵੇਚਣ ਵਾਲਾ ਸੀਗਾ, ਲੋਕਾਂ ਦੇ ਘਰ ਬਰਬਾਦ ਕਰਨ ਵਾਲਾ ਫੈਜ਼ਲ ਜੱਟ। ਉਹਦੇ ਗੁਣ ਗਾਉਂਦੇ ਹੈ। ਉਹ ਵੀ ਗੁਣ ਉਹ ਗਾਉਂਦੇ ਹੈ ਜਿਹੜੇ ਦੂਇਆਂ ਦੇ ਮੋਢਿਆਂ 'ਤੇ ਰੱਖ ਕੇ ਚਲਾਉਂਦੇ ਹੈ। ਇਹਨਾਂ ਦੀ ਅਸਲੀ ਕਰਤੂਤ ਦੱਸ ਦਿੰਦਾ। ਇਹ ਤਾਂ ਪਾਉਂਦੇ ਆ ਸੁਣਾਵੇ ਸੁਣਾਉਣ ਵਾਸਤੇ। ਮੈਂ ਪਾਉਂਦਾ ਨਾ ਨਾਂ ਲੈ ਕੇ। ਉਹਦੀ ਕਰਤੂਤ ਅਸਲੀ ਦੱਸ ਦਿੰਦਾ। ਇਹਨਾਂ ਨੇ ਗੁਰਜੰਟ ਸਿੰਘ ਹੈ ਇੱਕ ASI, ਉਹਦੇ ਉੱਪਰ ਝੂਠਾ ਪਰਚਾ ਕਰਾਇਆ ਇਹਨਾਂ ਨੇ। ਉਹਦੀ ਡਿਊਟੀ ਲੱਗੀ ਸੀ ਬਰਨਾਲੇ। ਉਹਦੇ ਮੁੰਡੇ 'ਤੇ ਝੂਠਾ ਪਰਚਾ, ਇੱਕ ਸਰਬਜੀਤ ASI ਸੀ, ਉਹਦੇ ਉੱਪਰ ਝੂਠਾ ਪਰਚਾ ਕਰਾਇਆ ਇਹਨਾਂ ਨੇ। ਆਹ ਹੈ ਅਸਲੀ ਜੱਟ ਇਹਨਾਂ ਦੇ ਜੱਟਪਣਾ। ਅਤੇ ਇਹ ਦਿਖਾਉਂਦੇ ਅਸੀਂ ਜੱਟ ਦੂਜੇ ਦੇ ਮੋਢੇ 'ਤੇ ਰੱਖ ਕੇ, ਮੋਢੇ 'ਤੇ ਰੱਖ ਕੇ, ਗੋਲੂ ਦੇ ਮੋਢੇ 'ਤੇ ਰੱਖ ਕੇ ਚਲਾਉਣਾ ਤੂੰ, ਰਾਣੇ ਦੇ ਮੋਢੇ 'ਤੇ ਰੱਖ ਕੇ ਚਲਾਉਣਾ ਤੂੰ, ਦੂਜੇ ਨੂੰ ਸੁਣਾਵੇ ਸੁਣਾਉਣਾ ਤੂੰ। ਝੂਠੇ ਲੋਕਾਂ ਦੇ ਉੱਪਰ ਤੁਸੀਂ ਪਰਚੇ ਕਰਾਉਂਦੇ ਹੋ। ਗੋਲੀ ਚਲਾਉਣ ਵਾਲਾ ਕੌਣ ਸੀਗਾ? ਕਰਨੈਲ ਸਿੰਘ ਨੇ ਗੋਲੀ ਚਲਾਈ ਤੀ। ਉਹਦਾ ਰਫਲ ਰੌਂਦ ਫਸ ਗਿਆ ਇਹਦਾ। ਦੂਜੇ ਬੰਦੇ ਹਾਈ ਹੋ ਗਏ, ਉਹਨਾਂ ਨੇ ਸੁੱਖੀ ਉਹਨਾਂ ਨੇ ਜਾ ਕੇ ਇਹਦੀ ਰਫਲ ਖੋਹ ਕੇ ਤੇ ਗੋਲੀਆਂ ਮਾਰਤੀਆਂ। ਗੁਰਜੰਟ ਦਾ ਝੂਠਾ ਨਾਂ ਲਿਖਾ ਤਾ ਜੀ। ਗੁਰਜੰਟ ਦੇ ਘਰ ਵਾਲੀ ਦੇ ਨਾਂ ਦੀ ਜ਼ਮੀਨ ਤੀ, ਉਹਦੇ ਕਰਕੇ ਉਹਦਾ ਨਾਂ ਪੈ ਗਿਆ। ਨਾ ਪੁਲਿਸ ਪ੍ਰਸ਼ਾਸਨ ਨੇ ਦੇਖਿਆ ਵੀ ਕਿਹਨੇ ਗਲਤੀ ਕਰੀ ਹੈ, ਕਿਹਨੇ ਨਹੀਂ, ਕਿ ਪੁਲਿਸ ਪ੍ਰਸ਼ਾਸਨ ਤਾਂ ਪਹਿਲਾਂ ਹੀ ਗੁਰਜੰਟ ਸਿੰਘ ਨਾਲ ਲੱਗਦਾ ਸੀਗਾ, ਅੰਦਰੋਂ ਅੰਦਰੋਂ ਖਾਤੇ ਲੱਗ ਜਾਂਦੀ। ਇਮਾਨਦਾਰ ਅਫਸਰ ਹੈ, ਇੱਕ ਵਧੀਆ ਬੰਦਾ, ਜਿਹਨੇ ਕਦੇ ਰਿਸ਼ਵਤ ਨਹੀਂ ਲਈ ਹੈਗੀ, ਇਮਾਨਦਾਰੀ ਨਾਲ ਡਿਊਟੀ ਨਿਭਾਈ ਹੈ। ਉਹਤੇ ਪਰਚਾ ਕਰਾਇਆ ਇਹਨਾਂ ਨੇ, ਝੂਠਾ ਪਰਚਾ ਕਰਾਇਆ। ਉਹਦੇ ਮੁੰਡੇ ਦਾ ਨਾਂ ਪਾਇਆ, ਮੁੰਡੇ ਦਾ ਨਾਂ ਨਿਕਲ ਗਿਆ। ਸਰਬਜੀਤ ASI ਵਧੀਆ ਬੰਦਾ ਹੈ, ਉਹ 'ਤੇ ਇਹਨਾਂ ਨੇ ਪਰਚਾ ਕਰਾਇਆ ਝੂਠਾ। ਹਲੇ ਜੱਟ ਬਣਦੇ ਨੇ, ਹਲੇ ਕਹਿੰਦੇ ਇੱਕ ਜੱਟ ਹੁੰਦੇ, ਜੱਟ ਹੁੰਦੇ, ਜੱਟ ਹੁੰਦੇ। ਜੱਟਾਂ ਵਾਲੇ ਕੰਮ ਤਾਂ ਕਰ ਲਓ, ਜੱਟਾਂ ਵਾਲੇ ਕੋਈ ਕੰਮ ਕਰੇ ਜ਼ਿੰਦਗੀ 'ਚ ਕੋਈ ਤੁਸੀਂ? ਠੀਕ ਹੈ। ਡਾਕਟਰ ਨੂੰ ਤੁਸੀਂ ਧੋਖੇ ਨਾਲ ਮਾਰ ਲਿਆ, ਕਤਲ ਕਰੇ, ਜੇਲ੍ਹਾਂ 'ਚ ਰਹੇ। ਕਿਹੜੇ ਚੱਜ ਦਾ ਪਰਚਾ ਹੈ ਤੁਹਾਡੇ 'ਤੇ ਕੋਈ? ਚੋਰੀਆਂ ਕਰੀਆਂ, ਟਰੱਕ ਵੇਚ ਲਿਆ, ਆਹ ਕਰ ਲਿਆ, ਫਲਾਣਾ ਕਰ ਲਿਆ, ਚੋਰੀਆਂ ਕਰ ਲਿਆ, ਸਾਰੇ ਚੋਰੀ ਵਾਲੇ ਪਰਚੇ ਹੀ ਨੇ ਸਾਰੇ। ਰਹਿ ਗਈ ਗੁਰਮੁਖ ਦੀ ਗੱਲ, ਹੁਣ ਤਾਂ ਗੁਰਮੁਖ ਦੀਆਂ ਗੱਲਾਂ ਕਰਦੇ ਹੋ। ਜਿਨ੍ਹਾਂ ਬੰਦਿਆਂ ਨੇ ਤੁਹਾਡੇ ਉੱਪਰ ਗੋਲੀਆਂ ਚਲਾਈਆਂ, ਉਹਨਾਂ ਨੇ ਤੁਹਾਡੀਆਂ 7 ਕੁ ਵਜੇ ਜ਼ਮਾਨਤਾਂ ਕਰਾਈਆਂ। ਜ਼ਮਾਨਤੀ ਤੁਹਾਡੇ ਨਾਲ ਕੋਈ ਜਾਂਦਾ ਨਹੀਂ, ਤੁਰਦਾ ਨਹੀਂ ਤਾਂ ਪਿੰਡ 'ਚੋਂ। ਇੰਨੇ ਕੁ ਜੋਗੇ ਹੋ ਤੁਸੀਂ, ਫੜਾਂ ਮਾਰਦੇ ਹੋ ਬੜੀਆਂ ਬੜੀਆਂ। ਸਾਡੇ ਜ਼ਰੂਰਤ ਅਸੀਂ ਨਾਂ ਲੈ ਕੇ ਪਾਉਂਦੇ ਹਾਂ, ਅਸੀਂ ਕਿਸੇ ਦੇ ਮੋਢੇ 'ਤੇ ਰੱਖ ਕੇ ਨਹੀਂ ਚਲਾਉਂਦੇ, ਆਪਣੇ ਮੋਢੇ 'ਤੇ ਰੱਖ ਕੇ ਚਲਾਉਂਦੇ ਹਾਂ। 20 ਸਾਲ ਹੋ ਗਏ ਜੰਗ ਲੜਦਿਆਂ ਨੂੰ, ਇਕੱਲਿਆਂ ਨੇ ਲੜੀ ਹੈ। ਵੀਰੇ ਵਰਗੇ ਨਾਡੂ ਖਾਂ ਵੀ ਬੜੀ ਜ਼ੋਰ ਲਾ ਲਾ ਕੇ ਥੱਕ ਗਿਆ, ਬਿੱਟੂ ਵੀ ਮੇਰੇ ਖਿਲਾਫ ਥਾਣੇ ਜਾਂਦਾ ਰਿਹਾ, ਬੜਾ ਜ਼ੋਰ ਲਾ ਲਾ ਕੇ ਥੱਕ ਗਿਆ ਵੀ। ਅਸੀਂ ਕਿਸੇ ਦੀ ਪਰਵਾਹ ਪਰੂਹ ਨਹੀਂ ਕਰਦੇ ਸੀ, ਆਪਣੀ ਜੁਰਤ ਨਾਲ ਲੜਾਈਆਂ ਲੜੀਆਂ, ਲੜਾਈਆਂ ਲੜਦੇ ਹਾਂ ਅਸੀਂ। ਤੁਹਾਡੇ ਵਰਗੇ 35 ਆਏ, 35 ਗਏ, ਅਸੀਂ ਨਹੀਂ ਪਰਵਾਹ ਕਰਦੇ ਤੁਹਾਡੇ ਵਰਗਿਆਂ ਦੀਆਂ। ਉਹ ਮਿੱਟੀ ਪਿੱਛੇ ਬੜਾ ਜ਼ੋਰ ਲਾਇਆ, 3 ਫੁੱਟ ਮਿੱਟੀ ਚੱਕਤੀ ਫਲਾਣਾ, ਸਾਬਤ ਕਰ ਦਿੰਦਾ 3 ਫੁੱਟ ਮਿੱਟੀ ਜਾ ਕੇ ਉੱਥੇ ਮਿੱਟੀ ਵੇਚੀ, ਉਹ ਸਾਬਤ ਕਰ ਦਿੰਦਾ ਤੂੰ ਪਹਿਲਾਂ ਮਿੱਟੀ ਵੇਚੀ ਹੈ। ਬੜਾ ਨਾਡੂ ਖਾਂ ਬਣਿਆ ਫਿਰਦਾ, ਨਾਲੇ ਗੋਲੂ ਲੈ ਜਾਂਦਾ ਸੀਗਾ ਨਾਲ।
ਸ਼ਰਮ ਤਾਂ ਤੁਸੀਂ ਵੇਚ ਕੇ ਖਾਧੀ ਹੋਈ ਹੈ। 9-9, 10-10 ਲੱਖ ਰੁਪਏ ਦੇ ਲੋਕਾਂ ਨਾਲ ਠੱਗੀਆਂ ਮਾਰੀਆਂ ਹੋਈਆਂ ਤੁਸੀਂ, ਠੀਕ ਹੈ। ਫਿਰ ਲੋਕਾਂ ਨੂੰ ਬਲੈਕਮੇਲ ਕਰਕੇ ਤੁਹਾਡਾ ਪੈਸਾ ਖਾਣ ਦਾ ਢੰਗ ਬਣਿਆ ਵਾ, ਆਹ ਜੱਟ ਬਣਿਆ ਤੁਹਾਡਾ। ਫੈਜ਼ਲ ਜੱਟ ਦੀਆਂ ਸੁਣਾਵੇ ਸੁਣਾਉਣ ਵਾਸਤੇ ਵੀਡੀਓ ਪਾਉਂਦੇ। ਮੈਂ ਠੋਕ ਕੇ ਤੁਹਾਡਾ ਨਾਂ ਲੈ ਕੇ ਕਹਿਣਾ, ਤੁਹਾਡੇ ਮੇਰੇ 'ਚ ਜੁਰਤ ਹੈ, ਇੰਨੇ ਕੁ ਜੋਗੇ ਹੋ ਤੁਸੀਂ, ਆਹ ਤੁਹਾਡੀ ਔਕਾਤ ਹੈ। ਇੱਕੋ ਬੇਕਸੂਰ ਬੰਦੇ ਨੂੰ ਤੁਸੀਂ ਝੂਠਾ ਪਰਚਾ ਕਰਕੇ ਫਸਾਇਆ, ਗੁਰਜੰਟ ਸਿੰਘ ਨੂੰ, ਉਹਦੇ ਮੁੰਡੇ ਦੇ ਤੁਸੀਂ ਪਰਚਾ, ਸਰਬਜੀਤ 'ਤੇ ਝੂਠਾ ਪਰਚਾ ਕਰਾਇਆ ਤੁਸੀਂ। ਇਮਾਨਦਾਰ ਵਧੀਆ ਬੰਦੇ ਨੂੰ ਤੁਸੀਂ ਝੂਠੇ ਪਰਚੇ 'ਚ ਫਸਾਇਆ। ਆਹ ਤੁਹਾਡੀ ਜੱਟ ਬਣੇ ਦੀ ਔਕਾਤ ਹੈ ਤੁਹਾਡੀ, ਇੰਨੇ ਕੁ ਜੱਟ ਹੋ ਤੁਸੀਂ। ਪਤਾ ਤੁਸੀਂ ਕਿੰਨੇ ਜੱਟ। ਗੁਰਜੰਟ ਕੋਲ ਤੂੰ ਹੀ ਗਿਆ ਸੀਗਾ। ਭੋਲਾ ਦਾ 10,000 ਦੀ ਮਾਰ ਆ, ਤੁਸੀਂ ਤਾਂ 2 ਲੱਖ ਰੁਪਈਆ ਉਈਓ ਉਹਨੂੰ ਕਹਿ ਤਾ ਜੀ, 10,000 ਰੁਪਏ ਦਿੰਦਾ ਇਹਨੂੰ ਜੀ, ਇਹ ਤਾਂ ਇੰਨੇ ਕੁ ਜੋਗਾ ਸੀਗਾ। ਜਾ ਕੇ ਤੂੰ ਤਾਂ 50,000 ਰੁਪਏ ਲੈ ਕੇ ਆਇਆ ਸੀਗਾ। ਫਿਰ ਤੂੰ ਬਾਜਵਾ ਕਰਨ ਵਾਸਤੇ ਬਾਰੇ ਦੇ ਵਾਲੇ ਮੇਰੇ ਕੋਲ ਆਇਆ ਰਾਣੇ ਦੇ ਖਿਲਾਫ ਕਾਰਵਾਈ ਕਰਾਉਣ ਵਾਸਤੇ, ਉਦੋਂ ਜਾ ਕੇ ਬਲੈਕਮੇਲ ਕਰਦਾ ਸੀ, 2 ਲੱਖ ਰੁਪਈਆ ਮੰਗਦਾ, ਫਲਾਣਾ ਮੰਗਦਾ। ਤੁਸੀਂ ਮੋਢਿਆਂ ਚਲਾ ਕੇ ਬਲੈਕੀਏ ਬੰਦੇ ਸੀ, ਮੋਢਿਆਂ ਚਲਾਉਣ ਵਾਲੇ ਤੁਸੀਂ ਹੋ, ਬੁਜ਼ਦਿਲ ਬੰਦੇ, ਸਮਝ ਗਏ? ਦੂਜੇ ਦੇ ਮੋਢੇ 'ਤੇ ਰੱਖ ਕੇ ਚਲਾਉਣ ਵਾਲੇ। ਅਸੀਂ ਜਾਣਦੇ ਤੁਹਾਨੂੰ, ਤੁਹਾਨੂੰ ਕਿੰਨੇ ਕਰਤੂਤਾਂ ਨੇ। ਤੁਸੀਂ ਸੋਤੇ ਵੀ ਸਾਤੇ ਡਰਦਾ, ਸੱਤੇ ਤਾਂ ਅੱਜ ਕੱਲ੍ਹ ਕੁੱਤਾ ਵੀ ਨਹੀਂ ਡਰਦਾ ਸੱਤੇ, ਸਮਝ ਗਏ ਨਾ? ਮੈਂ ਤੁਹਾਡੀਆਂ ਜ਼ਮਾਨਤਾਂ ਭਰੀਆਂ 2-2 ਲੱਖ ਰੁਪਈਏ ਦੇ, ਮੇਰੇ ਘਰ ਆ ਕੇ ਲੁਕਦਾ ਰਿਹਾ, ਪੁਲਿਸ ਦੇ ਛਾਪੇ ਪੈਂਦੇ ਹੁੰਦੇ ਸੀਗੇ। ਮੈਂ ਤੁਹਾਡਾ ਇਕੱਲਾ ਇਕੱਲਾ ਪੋਤੜਾ ਜਾਣਦਾ, ਕਿੱਥੋਂ ਚੱਲਦੇ, ਕਿਆ ਕਰਦੇ ਤੁਸੀਂ। ਵਾਹਿ ਖਾਲਸਾ ਜੀ ਫਤਿਹ।